ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਚੱਲੇ ਹਾਂ ਜੀ ਸਾਹਿਬ ਹੋਰਾਂ ਨੂੰ ਲੈਣ, ਕਿਉਂਕਿ ਕੱਲ੍ਹ ਨੂੰ ਨਗਰ ਕੀਰਤਨ ਨਿਕਲਣਾ ਤੇ ਸਾਹਿਬ ਕਹਿੰਦਾ ਮੈਂ ਨਗਰ ਕੀਰਤਨ ਦੇਖਣਾ। ਫੇਰ ਮੱਘਰ ਨੇ ਕਰਨੀ ਆ ਲੰਗਰ ਦੀ ਤਿਆਰੀ, ਕਿਉਂਕਿ ਲੰਗਰ ਲਾਉਣਾ। ਇਹ ਇੱਧਰ ਤਿਆਰੀ ਕਰਦਾ ਫਿਰਦਾ ਆਪਦੀ। ਤੇ ਫਿਰ ਅੱਜ ਅਸੀਂ ਹੈ ਹਾਂ ਆਪਣੇ ਗੇਟਾਂ 'ਚ ਅੱਡ ਵੀ ਜਿਹੜੇ ਗਲੀਆਂ ਮੁਹੱਲਿਆਂ ਵਾਲੇ ਲਾਉਂਦੇ ਨੇ, ਉਹ
ਲੰਗਰ ਆਪਣੇ ਗੇਟਾਂ ਲਾਵਾਂਗੇ ਦੇਵਾਂਗੇ ਹੁਣ ਵੀ ਆਪਣੇ ਗੇਟਾਂ ਲੰਗਰ ਲਾਉਣਾ ਇੱਥੇ।
ਹਾਂਜੀ ਹਾਂ।
ਗੁਰਦੁਆਰੇ ਤਾਂ ਅਲੱਗ ਤੋਂ ਚੱਲੂਗਾ।
ਹੂੰ।
ਤੇ ਫਿਰ ਅੱਜ ਅਸੀਂ ਨੇ ਨਾਲੇ ਤਾਂ ਸਾਹਿਬ ਹੋਰਾਂ ਨੂੰ ਲੈ ਆਵਾਂਗੇ ਤੇ ਨਾਲੇ ਮੰਗੇ ਦਾ ਮਾਂਜਾ ਦੇ ਆਵਾਂਗੇ, ਕਿਉਂਕਿ ਮੰਗੇ ਦਾ ਵਿਆਹ ਨੇੜੇ ਆ ਰਿਹਾ।
ਹਾਂ, ਮਾਂਜਾ। ਹੁਣ ਅਸੀਂ ਕਦੇ ਉਹ ਕਰਤਾ, ਰਿਵੈਲ ਕਰਤਾ ਹੈ ਵਿਆਹ ਹੈ ਵੀ ਆ ਰਿਹਾ ਨੇੜੇ ਆ,
ਛਾਲਾਂ ਮਾਰਦਾ। ਹੋਰ
ਐਲਾਨ ਕਰਤਾ, ਐਲਾਨ ਕਰ, ਹਾਂ ਐਲਾਨ ਕਰਤਾ ਸੀ।
ਐਲਾਨ ਕਰਤਾ ਸੀ ਨੇ ਹੁਣ।
ਤੇ ਫਿਰ ਜੁੜੇ ਰਹੋ ਨਾਲ, ਭੂਆ ਨੂੰ ਲੈ ਕੇ ਚੱਲਾਂਗੇ ਲਾਡੀ ਜਾਰੇ ਤੋਂ।
ਜੁੜ ਜਾ, ਜੁੜ ਜਾ, ਜੁੜ ਜਾ।
ਹੋਰ ਠੰਡ ਹੋ ਰਹੀ ਆ,
ਹਾਂ, ਅਸੀਂ ਜੁੜ ਗਏ, ਜੁੜ ਗਏ, ਐਸਾ ਜੁੜ ਗਿਆ, ਹਾਂ, ਜੁੜ ਗਏ।
ਮੱਗਰ ਤਾਂ ਹੋਈ ਲੈ ਫਿਰਦਾ ਅੱਜ।
ਇਹਨੂੰ ਸਾਲੇ ਦੇ ਵਿਆਹ ਦਾ ਚਾਅ ਆ
ਹੋਰ
ਮੱਗਰ ਨੂੰ ਚਾਹੋ ਜਲੇਬੀ ਆਇਆ ਵੀ ਲੰਗਰ
ਤਾਂ ਕਰ।
ਐਂ ਦੱਸੋ ਵੀ ਮੈਂ ਪਤਲਾ ਹੋਇਆ ਆ ਗਿਆ ਜੀ ਬਾਬਾ ਮਿਲਾ ਗੱਡੀ ਲੈ ਕੇ ਬਾਹਰ।
ਲਾਵਾਂਗੇ, ਜਲੇਬੀ ਆਵਾਂਗੇ।
ਤਾਂ ਹੀ ਇਹਨਾਂ ਨੇ ਜ਼ੋਰ ਲਾ ਰੱਖਿਆ ਪਤਲੇ ਹੋਣ ਤੇ, ਰੋਜ਼ ਵਜਨ ਜੋਖਦੇ ਨੇ। ਤੇ ਉਧਰ ਮਾਤਾ ਕਰਦੀ ਫਿਰਦੀ ਆ ਤਿਆਰੀ ਅੰਦਰ, ਤੇ ਆਪਾਂ ਚੱਲਦੇ ਆਂ।
ਰਸਤਾ ਨਹੀਂ ਕਰ ਰਸਤਾ ਠੀਕ ਹੈ ਰਸਤਾ ਦੇ। ਚਲ ਆ ਜਾਓ।
ਹੈ ਆ ਤੀ ਮੇਰੇ ਕੋਲੇ ਆ। ਪਤਾ ਬਸ ਠੀਕ ਆ।
ਹਾਂ, ਨਹੀਂ ਤਾਂ ਮੈਂ ਕਿਹਾ ਜਿਹੜਾ ਸਮਾਨ ਲਾਉਂਗੀ ਵਿੱਚ ਪਾ ਲਈ, ਇਹਦੇ ਵਿੱਚ ਪਾ ਲਈ।
ਹਾਂ ਹਾਂ, ਬਸ ਇਹਦੇ ਵਿੱਚ ਪਾ ਦੂੰਗੀ ਮੈਂ।
ਖਾਲੀ ਨਾਲੋਂ ਨਾਲ ਦੇ ਦੀ ਪੈਸੇ ਮੰਗੇ ਨੂੰ, ਹੱਕ ਬਣਦਾ ਹੁੰਦਾ ਹੈ ਭੈਣਾਂ ਦਾ।
ਅੱਛਾ
ਹਾਂ, ਖਾਲੀ ਮਾਂਜਾ ਦਿੰਦੇ ਹੁੰਦੇ।
ਠੀਕ ਆ, ਲਿਆ ਫਿਰ ਦੇ ਦੇ ਪੈਸੇ ਤਾਂ। ਪੈਸੇ ਤਾਂ
ਹਾਂ, ਪੈਸੇ ਜਿੰਨੇ ਮਰਜ਼ੀ ਲਿਆ ਵੀ ਦੇ, ਮੈਂ ਪੈਸੇ ਦੇਵਾਂ ਬਈ।
ਲੈ ਕਹਿੰਦੀ ਇਹ ਤੋਂ ਤਾਂ ਮੈਂ ਵੀ ਲੈ ਲੂੰਗੀ,
ਹੁਣ ਬਈ ਇਹ ਮੁਖੀ ਐ, ਇਸ ਤੋਂ ਲੈ ਕੇ ਦੇਵਾਂਗੀ ਬਈ ਇਹ।
ਲੈ ਕੋਈ ਹੈਗਾ ਮੇਰੇ ਕੋਲ, ਹੱਥ ਲਾਂਗੇ ਆਪਾਂ।
ਨਾ ਵੀ ਮੈਂ ਹੱਥ 'ਚ ਫੜਾ ਦੂੰਗੀ, ਲੈ ਮੈਨੂੰ ਫੜਾ ਬਈ, ਅਗਲਾ ਕਹੂਗਾ ਵੀ ਬੁੜੀ ਨੇ ਦਿੱਤਾ ਨੀ।
ਇਹ ਤੋਂ ਤਾਂ ਫਿਰ ਮੈਂ ਹੀ ਲੈ ਲੂੰਗੀ ਫਿਰ ਵਿੱਚ ਦੀ ਇੱਧਰ ਆ।
ਨਾ ਨਾ, ਇਹਨੂੰ ਕਿਹਾ ਮੈਂ ਵੀ ਦੇ ਦੇ ਭਾਈ ਇਹਨੂੰ ਪੈਸੇ।
ਇਹ ਤਾਂ ਮੇਰਾ ਆਈ ਚੋਂ ਕੱਢ ਲਾ,
ਅਸੀਂ ਕੱਢ ਲੈਣੇ ਫਿਰ।
ਨਾ ਬਈ ਆਏ ਨੀ ਵਿੱਕੀ, ਨਾ ਬਈ ਆਏ ਨੀ, ਆਏ ਨੀ, ਆਏ
ਤੇਰੇ ਤੋਂ ਹੀ ਲਏ ਨੇ।
ਉਹ ਤੇਰਾ ਸੜ ਕੇ ਤੇਰੇ
ਨੀ, ਆਏ ਨੀ ਬਈ, ਆਏ ਨੀ। ਲੈ ਫਿਰ ਮੈਂ ਹੀ ਫੜਾ ਦਿੰਦੀ ਵੀ ਲੈ ਭਾਈ ਜਿੰਨੇ ਆਪੇ ਤੈਨੂੰ ਦਿੱਤੇ ਹੋਏ, ਜਿੰਨੇ ਮਰਜ਼ੀ ਦੇ ਦੇ। ਹੈਂ,
ਇਹਦੇ ਕਿਉਂ ਦਿੱਤੇ ਹੋਏ ਨੇ? ਇਹ ਤਾਂ ਮੇਰੇ ਕਮਾਏ ਹੋਏ ਨੇ।
ਉਹ ਤੇਰੇ ਕਿੱਥੋਂ ਆਏ ਨੇ?
ਚੱਲ ਕੋਈ ਗੱਲ ਨੀ।
ਮੈਂ ਕਹਿੰਦਾ ਤੇਰੇ ਕਿੱਥੋਂ ਆਏ ਨੇ?
ਕਿੰਨੇ ਦੇ
ਕੰਮ ਕਰਦੀ ਆ ਮੈਂ।
500 ਦੇ ਦੇ ਦੇ।
ਹੂੰ
500।
ਬਸ 100 ਰੁਪਈਆ ਪਾ ਦਾਂਗੇ, ਜ਼ਿਆਦੇ ਪਾਉਣ ਦੀ ਕੀ ਲੋੜ ਆ, ਅੱਗੇ ਖਰਚਾ ਆ ਰਿਹਾ।
ਲੈ ਬਈ ਜਿੰਨੇ ਮਰਜ਼ੀ ਦੇ ਦੇ। ਹੈਂ, ਦੋਵੇਂ
ਲਓ ਜੀ,
ਪਾਣੀ ਆਹ ਇਹ ਦੇ ਦੇ
ਭੈਣਾਂ ਦਾ ਤੁਹਾਡਾ।
ਅੱਜ ਇਹ ਮੇਰੀ ਜੇਬ ਚ ਪਾਉਣੇ ਨੇ
ਹਾਂ,
ਆ ਮੁੰਡੇ ਦੀ ਜੇਬ ਹੋਣੇ ਨੇ
ਨਾ ਮੇਰੀ ਚ।
ਯਾਰ, ਜਾਣ ਦੇ ਹੁਣ
ਚਲੋ
ਜਿਹੜਾ ਕੁਛ ਉਹਦੇ
ਸਤਿ ਸ਼੍ਰੀ ਅਕਾਲ ਜੀ,
ਚੱਕ
ਖਾਣਾ ਖੂਣਾ
ਅੱਜ ਕਰਦੇ ਹਾਂ the next
ਲਿਆ ਆਪਦਾ
ਜਾੜਦੇ ਕੋਲ ਤੇਰਾ ਨਾ ਨਾ ਤੜਕੀ
vlog, ਕੰਟੀਨਿਊ ਕਰਦਾ ਦਾ ਵਲੌਗ। ਤੇ ਅੱਜ ਅਸੀਂ ਚੱਲੇ ਸੀ ਨਾਨਕੇ। ਮੇਰਾ
ਬੈਗ ਤਾਂ ਚੱਕ ਲਿਆ ਆਪਦਾ, ਨਾ ਜਾਕਟ ਪਾਈ।
ਬੈ ਚੱਕ ਜਾ ਕੇ ਬਾਪ ਨਾ ਤੂੰ ਠੰਡ ਲੱਗੂਗੀ।
ਮੈਂ ਨਹੀਂ ਪਾਉਂਦੀ, ਉਹ ਕੱਢ ਦੋ ਇਹ ਪਾਉਂਦੀ
ਨਹੀਂ
ਸਵੇਰੇ ਮੈਂ ਦਵਾਈ ਖਾਧੀ ਜਾਂਦੀ 2 ਵਜੇ, ਲੈ ਲੈ ਗੋਲੀਆਂ, ਜੋਰ ਦੁਖਦੀ ਆ ਜ਼ਿਆਦਾ ਦੁਖਦੀ, ਲੈ ਲੈ ਖੁਰਾਕ ਲੈ ਜਾਂਦਾ ਨਾ, ਦੁਖਦੀ ਜ਼ਿਆਦਾ ਦੇਖ ਤੂੰ
ਫਿਰ ਨਾਲ ਚੱਕ ਲਾ, ਨਾਲ ਚੱਕ ਲਾ, ਫੇਰ ਲੈ ਲਈ। ਚੱਲ ਲੈ ਲਾ, ਲੈ ਲਾ ਫੇਰ। ਚੱਲ ਨੀ ਬੈਗ 'ਚ ਪਾ। ਹਾਂ ਨਾ ਜਾਕਟ ਦੇਖ ਲਾ, ਆਈਂ ਫਿਰਦੀ ਆ।
ਹੁੰਦਾ ਹੈ। ਮੰਮਾ, ਮੈਂ ਨਹੀਂ ਪਾਉਂਦੀ,
ਤਾਂ ਰੋਂਦੀਆਂ ਵਿੱਚ ਰੋਣ ਵਾਲੇ ਆ ਜਾਊਗਾ, ਮੈਂ ਨਹੀਂ ਕਰਾਂਗੀ।
ਕੋਈ ਨਾ, ਚੱਕ ਨਾ, ਠੰਡ ਹੋ ਰਹੀ ਆ।
ਲੈ ਤੇਰਾ ਬੈਗ।
ਉਹ ਚੱਕ ਲਿਆ, ਮੈਂ ਮਨਾ ਨਹੀਂ ਕਰਦੀ, ਪਰ ਉਰੇ ਮਾਰਦੀ ਆ।
ਕੁਛ ਰਿਹਾ ਤਾਂ ਨਹੀਂ ਹੈਗਾ, ਉਹ ਦੇਖ ਲੈ।
ਕਿੱਥੇ ਬੈਗ?
ਨਾ ਬਸ ਰਹਿਣ ਨੂੰ ਕੀ ਹੋਰ ਆ।
ਉਰੇ ਤਾਂ ਹੈ ਨਹੀਂ।
ਨਾ ਮੈਂ ਕੋਈ ਚੱਕਰ ਉਹ ਨਾ ਸਮਾਨ ਕਹਿੰਦੀ ਵੀ ਕੋਈ ਕੜਾਈ
ਆ ਨਾ
ਮੰਮਾ ਬੈਗ।
ਗੇੜ ਵਾਲੇ ਕੱਪੜੇ ਕੱਪੜੇ ਚੱਕ ਕੜਾਈ ਵਾਲੇ ਜਿਹੜੇ ਸੂਟ, ਜਿਹੜਾ ਸੂਟ ਕੱਢਣਾ ਦੇ ਕੇ ਆਵੇਂਗੀ।
ਬਸ ਆਹੀ ਤੀ ਗ੍ਰਾਈਂਡਰ ਤੀ, ਡੋਲੂ ਤੀ। ਹਾਏ, ਉਹ ਕਿੱਥੇ ਆ ਲਫਾਫਾ? ਉਹ ਲਫਾਫਾ ਆ ਦੇਖ, ਹੱਥ 'ਚ ਤਾਂ ਫੜ ਰੱਖਿਆ ਸੋਨੇ।
ਅੱਛਾ, ਆਹ ਲਿਫਾਫੇ ਚ ਨੇ, ਮੈਂ ਇਹੀ ਪੁੱਛ ਰਹੀ ਹਾਂ
ਹਾਂਜੀ।
ਹੋਰ ਚਲੋ।
ਵੀ ਤੇਰੇ ਕੱਪੜੇ ਹੈਗੇ ਨੇ ਤੇ ਦੇਖ ਵੀ ਲੈ, ਪਾਏ ਹੋਏ ਨੇ।
ਹਾਂ, ਬਸ ਕੱਲ ਵਾਲੇ ਦੀ ਇੱਕ ਮੇਰਾ।
ਅੱਛਾ ਅੱਛਾ, ਠੀਕ ਹੈ ਫਿਰ, ਠੀਕ।
ਚਲੋ ਛੱਡੋ।
ਡੈਡੀ
ਉਹਦਾ ਹਰਪ੍ਰੀਤ ਤੇਰੀ ਕਢਾਉਂਦੀ ਉਹ?
ਨਾ, ਉਹਦਾ ਨਹੀਂ ਨਿਕਲਦਾ, ਉਹਦਾ ਤਾਂ ਦੂਜਾ ਹੀ ਆ।
ਅੱਛਾ। ਅੱਛਾ ਅੱਛਾ।
ਪ੍ਰਿੰਟ ਜਿਹਾ।
ਜਿਹੜਾ ਫਿਰ ਉਹ ਦੂਜਾ ਕਢਾਉਣਾ ਨਾ ਨੀਲੀ ਚੁੰਨੀ ਨਾਲ ਉਹ ਪਾ ਲਿਆ।
ਹਾਂ, ਆ ਮਫਲਰ ਜਿਹਾ ਚੱਕਣਾ। ਚੱਕੇ ਲੈਣੀ ਆ ਫਿਰ। ਆ ਪਤਾ ਨਹੀਂ ਜਮੈਟਰੀ ਬਾਕਸ, ਇਹਦਾ ਜਮੈਟਰੀ ਬਾਕਸ ਚੱਕਣਾ।
ਜੀ ਬੈਟਰੀ ਬਾਕਸ ਦਾ ਕੀ ਕਰੂਗੀ? ਰੇਜ਼ਰ ਹੈਗੀ, ਪੈਨਸਲ ਹੈਗੀ ਆ, ਸ਼ਾਰਪਨਰ ਹੈਗਾ।
ਬਸ ਚੱਲ, ਹੈਂਕੀ ਲੈ ਲਈ।
ਹੈ ਕਿਹਦਾ ਕੀ ਕਰਨਾ? ਉਹ ਨਹੀਂ ਰਹਿੰਦੀ।
ਮੈਂ ਮੋਜੀ ਦੇ ਤੇਰੇ ਬਿੰਦੀ ਬਿੰਦੀ ਆਉਂਦੀ ਹੈ, ਕਿਤੇ ਕਰਨਾ ਕਹਿੰਦੀ।
ਚੱਲ, ਦੋਜੀਆਂ ਲੱਗੀਆਂ ਪਈਆਂ ਨੇ, ਹੈਂਕੀ ਚੱਕ ਕੇ ਲਿਆ। ਚਲੋ ਚੱਲੀਏ।
ਲੈ।
ਡੈਡੀ ਨੇ ਕੱਢਤੀ ਗੱਡੀ। ਆ ਜਾ ਮੋਟੇ।
ਚਲੋ ਫਿਰ ਖੜੇ ਪਾਤਰੀ ਦਾ ਦੇਖ ਲਿਓ ਹਨਾ।
ਹਾਂ, ਆਹਾ ਧੁੱਪ ਨਿਕਲਿਆ ਹੀ ਤਾਂ ਕੱਪੜੇ ਕੋਠੇ ਤੇ ਪਾਏ ਆਇਓ।
ਚਾਰ ਕਰ। ਹਾਂ, ਮੈਂ ਕੋਠੇ ਤੇ ਪਾਇਆ ਆਉਂਗੀ।
ਨਿਕਲੂਗੀ ਇਹ,
ਨੋਜੀ ਵਾਲੀ ਵੀ
ਤੂੰ ਯਾਰ ਕੋਈ ਤੇ
ਸੇਕ ਜਾ ਤਾਰ।
ਚੱਕ ਲਈ ਮੰਮੀ, ਨੋਜੀ ਨੋਜੀ ਵਾਲੀ ਵੀ ਚੱਕ ਲਈ।
ਸਾਰਾ ਅੰਦਰ ਤਾਂ ਨਹੀਂ ਨਿਕਲਣਾ ਭਾਈ, ਕੋਈ ਕੋਈ ਚਲਾ ਦੂੰਗੀ।
ਠੀਕ ਆ, ਓਕੇ।
ਦੋ ਮੰਮੀ ਡੈਡੀ
ਰਸੋਈ।
ਮੈਂ ਕੋਈ ਚਲਾ ਦੂੰਗੀ।
ਜੀ, ਤੁਹਾਨੂੰ ਮੈਂ ਆਪਦੇ ਡੈਡੀ ਦਾ ਦਿਮਾਗ
ਹਾਂ।
ਦਾਲ ਸਬਜ਼ੀ ਤੂੰ ਮੇਰੀ ਹੱਥ ਨਾਲ ਪਈ ਹੋਇਆ ਹੈ।
ਦਿਮਾਗ ਦੱਸਦੀ ਆ। ਕਹਿੰਦਾ ਮੇਰਾ ਮਫਲਰ ਖੋ ਗਿਆ, ਮੇਰਾ ਮਫਲਰ ਖੋ ਗਿਆ, ਮਫਲਰ ਉਹਦਾ ਉੱਥੇ ਪਿਆ।
ਕਿਹਦਾ? ਵੱਡੇ ਡੈਡੀ ਦਾ?
ਡੈਡੀ ਦਾ, ਵਿੱਕੀ ਡੈਡੀ ਦਾ।
ਅੱਛਾ।
ਹੈਨਾ, ਕੱਲ ਗੱਡੀ ਅੰਦਰ ਲਾਤੀ ਸੀ, ਉਹ ਤਾਂ ਦੇਖਿਆ ਨਹੀਂ ਹੈਗਾ। ਬੰਦਾ ਦੇਖ ਜਾਂਦਾ, ਕਹਿੰਦਾ ਮੈਂ ਤਾਂ ਦੇਖੀ ਨਹੀਂ ਹੈਗਾ। ਬੰਦਾ ਦੇਖਦਾ ਤਾਂ ਅੰਦਰ ਸਾਰਾ ਜਿਹਾ।
ਇਹ ਤਾਂ ਪੁੱਤਾਂ ਹੀ ਕਰਦੇ ਆ।
ਚੱਲ ਬੈਠੋ।
ਲੈ ਸਮਾਨ ਫੜ ਤੇਰਾ ਪੁੱਤ ਓਏ, ਠੀਕ ਆ।
ਆ ਕੀ ਆ? ਦੇਖੀ ਡੈਡੀ, ਉਹ ਬੜੇ ਨੇ ਚੱਕ ਲਿਆ ਉਹਦੇ। ਉਹ ਕੀ ਹੈ? ਮੇਰਾ ਮਫਲਰ ਖੋ ਗਿਆ, ਮੇਰਾ ਪਿੱਛੇ ਰੱਖ ਦੋ, ਇਹ ਕੰਮ ਕਰਨੀ।
ਪਿੱਛੇ ਧਰ ਦੇ ਢੂੰ ਤੇ ਚੱਕ ਕੇ ਫਿਰ ਪਿੱਛੇ ਬੈਠਾ।
ਬਸ ਦੇਖ ਕੇ ਇਹ ਵੀ 2 ਮਹੀਨੇ ਦੇ ਬੱਚੇ ਕੀ ਪਾਉਣਾ ਹਨਾ, ਛੋਟੀ ਦੇ।
ਹਾਂ, ਚਲੋ ਠੀਕ ਆ, ਚੰਗਾ।
ਹਾਂ, ਠੀਕ ਆ, ਚੰਗਾ ਫਿਰ। ਤੇ ਕਿਆ ਨਾਲ ਜਾਇਓ ਮਾੜਾ ਜਿਹਾ ਤੁਹਾਡੇ ਜੇ ਤੱਕ ਜਾਊਂਗੀ।
ਉਹ ਬੱਲੇ ਦੀ। ਦੇਖੀ ਜੀ, ਮੇਰੀ ਚੁੰਨੀ ਹੈਗੀ ਆ ਲਿਫਾਫੇ ਜਿਹੇ ਦੇ ਵਿੱਚ।
ਹੈਗੀਆਂ ਨੇ ਦੋ ਚੁੰਨੀਆਂ ਨੇ, ਦੋ ਚੁੰਨੀਆਂ ਨੇ।
ਹੈ? ਕੀ ਕਹਿੰਦੀ ਆ ਉਹ? ਆ ਚੱਲ ਵਿੱਚ ਨਾ ਮਾਰੀ, ਪਿੱਛੇ ਡੈਡੀ ਆ ਰਿਹਾ।
ਸ਼ਾਇਦ ਦੋ ਤਿੰਨ ਚੁੰਨੀਆਂ ਨੇ, ਦੋ ਤਿੰਨ ਚੁੰਨੀਆਂ ਨੇ ਸ਼ਾਇਦ, ਪਤਾ ਨਹੀਂ, ਦੋ ਪਤਾ ਨਹੀਂ।
ਕੋਈ ਨਾ, ਪਰਾਂ ਪਹੁੰਚ ਗਿਆ। ਹਰ ਹਰ
ਹੈਗਾ।
ਥੋੜਾ ਪਾਣੀ ਖਾਲੀ ਬੋਤਲ ਇੱਥੇ ਵੀ ਦਿਓ ਭਰੀ ਚ।
ਅੱਛਾ, ਮਾਂ ਕਿਤੇ ਮਫਲਰ ਕਹਿੰਦੇ ਹੋ।
ਲੋੜ ਪੈਂਦੀ ਪਾਣੀ ਨਾ ਨਾ।
ਆ ਵੀ ਦੇ ਦਾਂ ਉਹਨੂੰ ਵਿੱਕੀ ਦਾ ਹੁਣ।
ਚਲੋ ਬਲੋ।
ਨਾ, ਇਹ ਤਾਂ ਮੈਂ
ਆਏ ਤਾਂ ਹੈਗਾ, ਧਰ ਲਿਆ।
ਰੱਖ ਲੈ।
ਹਾਂਜੀ, ਆਹ ਦੇਖ ਪਿੱਛੇ ਪਿਆ ਕਾਲਾ ਲਾਲ ਜਾ।
ਰੱਖ ਲੈ। ਇਹਦਾ ਕੋਈ ਬਾਅਦ ਚ ਪਾਉਣਾ ਆਪਣੇ।
ਠੰਡ ਲੱਗਦੀ ਜਾ ਕੇ ਉੱਥੇ ਬੱਤੋਂ ਬੱਤੋਂ ਹੋ ਜੇ ਤਾਂ ਲੋੜ ਪਊ ਤੈਨੂੰ ਕੋਈ ਨਹੀਂ।
ਕਾਲਾ ਲਾਲ ਜਿਹਾ ਚੱਕ ਲਿਆ ਮੈਨੇ।
ਮੈਂ ਤਾਂ ਨਹੀਂ ਲੈਣਾ।
ਉਹ ਡੈਡੀ ਖੜੇ ਨੇ ਅੱਗੇ ਕਿਤੇ ਉਹ ਕਰਦੇ, ਸਾਫ ਸਫਾਈ ਲੱਗ ਰਹੇ ਨੇ ਡੈਡੀ ਕਰਨ। ਮੈਂ ਕਿਹਾ ਚੱਲ ਵੱਡੀ ਗੱਡੀ ਕਾਹਨੂੰ ਖਿੱਚਣੀ ਆ, ਮੈਨੂੰ ਜ਼ਿਆਦਾਤਰ ਬੜੀ ਜਿਹੀ ਪਸੰਦ ਆ।
ਪਤਾ ਹੈ ਉਹ ਹੀ ਰੱਖਾਂਗੇ ਫਿਰ ਬੜੀ ਜਾ।
ਹਾਂ,
ਜੱਡ ਹੋਏ।
ਤੂੰ ਤਾਂ ਪਹਿਲਾਂ ਅੱਡ ਹੋ।
ਪੂੰਜੀ ਹੈਗੀ।
ਹੈਂ,
ਜੱਡ ਹੋ ਗਏ।
ਕਹਿੰਦਾ ਕੱਲ ਸਮਾਰ ਕੇ ਪੂੰਜੀ ਨੀ, ਮੈਂ ਵੱਡੇ ਬੰਦੇ ਭੜਕੇ ਹੋਏ ਤੇ ਫਿਰ ਗੱਲ
ਕੱਲ ਗੁਰੂ ਜੀ ਰੁੱਸੇ ਹੋਏ ਤੇ।
ਰੁੱਸੇ ਹੋਏ ਤੇ ਗੁਰੂ ਪੀਰ ਸਾਰੀ ਪੂੰਜੀ ਹੈਗੀ। ਨਹੀਂ ਤਾਂ ਚਮਕਾ ਦਿੰਦਾ ਨਹੀਂ ਵੀ ਜਵਾਕ ਸੌਰੀ ਜਾਣਾ ਆ, ਗੱਡੀ ਚਮਕਾ ਦਾ ਭਾਈ।
ਚੰਗਾ ਡੈਡੀ, ਓਕੇ। ਚਲੋ ਜੀ, ਹੁਣ ਆਪਾਂ ਚੱਲੇ ਆਂ ਪਿੰਡ ਮਵੀ ਕਲਾਂ ਤੇ ਆਉਂਦੇ ਨੂੰ ਮੱਘਰ ਹੋਰੀ ਕਰ ਦੇਣਗੇ ਉਰੇ ਤਿਆਰੀਆਂ, ਪਤੰਗੀਆਂ ਪਤੁੰਗੀਆਂ ਲਾ ਕੇ ਆਪਣੇ ਇੱਥੇ
ਇੱਥੇ ਲਾਉਣਗੇ ਇੱਧਰ ਦੇਖੋ, ਖੜੇ ਦੇਖੋ। ਉਹ ਕਹਿ ਰਿਹਾ ਤਾਂ ਇਹ ਤਾਂ ਸਮਾਨ ਆਇਆ ਨਾ ਮਗਰਾਂ ਦਾ ਜੋ
ਉੱਪਰ ਸਭ ਜਾਏਗੇ ਜਾਏਗੇ ਸਾਈਕਲ ਜਾਏਗੇ
ਟੈਂਪੂ ਦੇ ਵਿੱਚ।
ਬੰਦ ਬਸ ਨਹੀਂ ਪਿਆ ਸਾਰਾ।
ਸਾਈਕਲ ਜਾਏਗੇ।
ਧੁੰਦ ਵਧ ਗਈ, ਚਲੋ।
ਹੁਣ ਦੇਖ ਮੁਰੇ ਕਿੰਨੀ ਇੱਧਰ ਦੇਖ ਤਾਂ
ਹਾਂ ਚਲੋ ਜੀ।
ਛੀ ਪੀ ਛੀ ਛੀ ਪੀ ਛੀ।
ਹੋਰ ਜੀ ਕਰਦੇ ਨੇ ਲੋਕ।
ਹੁਣ ਆਪਾਂ ਪਾਤੜਾਂ ਪਹੁੰਚ ਗਏ ਜੀ ਤੇ ਲੈਣੇ ਆ ਆਪਾਂ ਮੰਗੇ ਦੇ ਮਾਂਜੇ ਦਾ ਸਮਾਨ। ਉਹ ਕਹਿੰਦਾ ਖੋਆ ਖੂਆ ਮੈਂ ਖਾਂਦਾ ਨਹੀਂ, ਮੈਨੂੰ ਸੁੱਕਾ ਹੀ ਸਮਾਨ ਲਿਆ ਦਿਓ।
ਤੇ ਹੁਣ ਅਸੀਂ ਜੀ ਘੱਗਾ ਪਾਰ ਕਰ ਗਏ, ਧੁੰਦ ਬਹੁਤ ਅੱਜ ਤੇ ਹੌਲੀ ਹੌਲੀ ਜਾ ਰਹੇ ਹਾਂ ਅਸੀਂ।
ਤੇ ਮੇਰੇ ਸੰਡਸ ਰਹਿ ਗਈ।
ਸਮਾਨ ਲੈ ਲਿਆ ਮੰਗੇ ਦਾ ਅਸੀਂ ਨੇ, ਪੈਰਾਂ 'ਚ ਧਰ ਰੱਖਿਆ ਮੂਹਰੇ ਤੇ ਭੂਆ ਜੀ ਵੀ ਨਾਲ ਚਾੜ ਲਿਆ ਅਸੀਂ ਨੇ, ਇਹ ਵੀ ਨਾਲੇ ਚੱਲਣਗੇ ਸਾਡੇ। ਅੱਗੇ ਹੁਣ ਜਾ ਕੇ ਮਿਲਦੇ ਆ ਸਾਹਿਬ ਸਿੰਘ ਨੂੰ।
ਮੱਲਦੇ ਆ।
ਹੋਰ ਮਿਲਦੇ ਆ,
ਮਲਾਉਂਦੇ ਆ।
ਹੋਰ ਮਿਲਾਵਾਂਗੇ ਸਾਹਿਬ ਸਿੰਘ ਨੂੰ।
ਉਹ ਸਾਹਿਬ ਸਿੰਘ ਨਾਲ ਬਣਾਵਾਂਗੇ, ਬਣਾਵਾਂਗੇ ਸਾਹਿਬ ਸਿੰਘ ਨੂੰ।
ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ।
ਹਾਂ ਜੀ, ਨਾ ਨਾ ਯਾਦ ਕਰਦੇ ਆ ਜੀ ਅਸੀਂ ਤਾਂ ਵਾਧੂ ਜੀ। ਬਸ ਉਹੀ ਨਹੀਂ ਕਈ ਵਾਰੀ ਟਾਈਮ ਭਿੜਦਾ ਜੀ ਫੋਨ ਫਾਨ ਕਰਨ ਦਾ। ਐਂ ਆਂਦਾ ਫਿਰ ਮੈਂ ਫੋਨ ਕਰਕੇ ਫਿਰ ਅਗਲੇ ਦਾ ਮਨ ਜਿਹਾ ਖਰਾਬ ਹੋ ਜਾਂਦਾ ਜੀ।
ਬੈਠਾ ਬੈਠਾ ਹੁਣ
ਤਾਂ ਹੀ ਕਰਕੇ ਜੀ ਨਹੀਂ ਉਹ ਕਰਦੇ ਜੀ।
ਕੋਮਲ ਦਾ ਬਰਥਡੇ ਅੱਜ।
ਅਸੀਂ ਆਵਾਂਗੇ ਜੀ ਕਦੇ, ਤੁਹਾਨੂੰ ਮਿਲ ਕੇ ਜਾਵਾਂਗੇ ਜੀ ਇੱਧਰ ਇੱਧਰ ਆਏ ਕਦੇ।
ਕਹਿੰਦੀ ਸਾਹਿਬ ਨੂੰ ਲੈ ਕੇ ਨਾ, ਸ਼ੈਬੂ ਨੂੰ ਲੈ ਕੇ ਆਪਣੇ ਘਰੇ ਮੈंने ਸਟੋਰੀ ਪਾ ਦਿੱਤੀ ਹੈ ਨਾ ਉਹਦੇ
ਹਾਂ ਹੁਣ ਮੈਂ ਮਵੀ ਗਿਆ ਸੀ ਸਹੁਰੇ ਜੀ। ਹਾਂ ਜੀ। ਹਾਂ ਜੀ, ਮੈਂ ਘਰਾਂ ਨੂੰ ਗਈ ਘਰੇ ਜਾ ਕੇ।
ਕੈਪ ਤਾਂ ਕੱਢ ਲੈਂਦੀ।
ਬੱਲੇ।
ਬੈਗਾਂ ਦਾ ਕਹਿੰਦੀ ਕੀ ਕਰਨਾ?
ਮੈਂ ਕੀ ਕਰਦਾ, ਮੈਂ ਕਰਦਾ।
ਸਤਿ ਸ਼੍ਰੀ ਅਕਾਲ ਮਾਂ, ਠੀਕ ਆ?
ਹਾਂ, ਠੀਕ।
ਠੀਕ ਠਾਕ ਜੀ। ਹਾਂ, ਠੀਕ ਠਾਕ ਜੀ।
ਵੀ ਨਣਦ ਆਊਗੀ, ਉਹਨੂੰ ਪਾਲਾ ਚਾੜਨਾ ਗਰਮੀ ਚੋਂ।
ਵੀ ਗਰਮੀ ਆ ਗਈ ਹੈ ਨਾ।
ਹੋਰ
ਸਮਾਨ ਉਤਾਰ ਕੇ
ਹਾਂ, ਕੋਈ ਨਾ ਤਾਰ ਲੈਨੇ ਆ, ਤਾਰ ਲੈਣਗੇ। ਲੈ, ਸਤਿ ਸ਼੍ਰੀ ਅਕਾਲ ਡੈਡੀ।
ਠੀਕ ਆ ਓਏ, ਹੋਰ ਠੀਕ ਹੋ?
ਹਾਂ, ਵਧੀਆ।
ਮੰਮਾ, ਦੇਖੋ ਮੇਰੇ ਕੋਲ ਕਿੰਨੀਆਂ ਦੰਦ ਕਹਿੰਦੀਆਂ ਨੇ।
ਆ ਲੈ,
ਤਾਂ ਲਾ ਦੰਦੇ ਨੇ, ਮੈਂ ਤਾਂ ਉਹੀ ਕੰਨਾਂ ਤੋਂ ਉਹ ਨਿਕਲ ਜਾਂਦਾ ਧੂਆ।
ਉਹ ਆ ਗਿਆ ਉਹ ਮੇਰਾ ਪਕੜੋ ਹੀ ਪਕੜੋ ਪਕੜਾ ਏ
ਹੋ ਗਿਆ ਕਹਿੰਦਾ ਕੰਮ।
ਪਕੜਾ ਏ ਪਕੜਾ ਵੇ, ਤੈਨੂੰ ਮੈਂ ਕੁੱਟਾਂ ਲਾਤ ਕਿਵੇਂ ਕਰਦਾ ਤੂੰ?
ਆਹਾ ਆ ਆ ਆ ਤਾਂ ਤੂੜੀ ਗਿੱਲਾ, ਤੂੜੀ ਗਿੱਲਾ ਹੈ। ਸਾਨੂੰ ਬਸ ਮੇਰੇ ਤਾਂ ਸਰਦਾ।
ਅੰਦਰ ਬੈਠੇ ਹੋ ਗਏ।
ਆ ਵਿੱਕੀ, ਉਹ ਵੀ ਆ ਜਾਓ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਰਜਾਈ 'ਚ ਆ ਜਾਓ।
ਡੈਡੀ ਜੀ, ਠੀਕ ਹੋ ਜੀ?
ਹੋਰ ਠੀਕ ਆ?
ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ।
ਆ ਜਾਓ, ਇੱਥੇ ਬਹਿ ਜਾਓ ਜਿੱਥੇ ਜਾਓ ਅੰਦਰ, ਮੈਂ ਤਾਂ ਅੰਦਰ ਹੀ ਬੈਠਾ।
ਕੋਈ ਨਾ ਜੀ, ਕੋਈ ਨਾ।
ਹੋਰ ਠੰਡ ਹੋ ਰਹੀ ਆ।
ਆ ਜਾਓ, ਕੰਬਲ ਲੈ ਲਓ।
ਠੰਡ ਤਾਂ ਹੋ ਰਹੀ ਹੈ, ਧੁੰਦ ਬਹੁਤ ਆ ਰਹੀ ਆ।
ਆ ਜਸਨੀਤ ਉੱਥੇ ਪਈ ਆ।
ਹੋਰ ਆ ਲੈ ਲਾ ਉੱਤੇ।
ਤੇ ਕਿਵੇਂ ਪੁੱਤ?
ਆ ਠੀਕ ਨੇ।
ਹੋਰ ਬਾਈ, ਸਤਿ ਸ਼੍ਰੀ ਅਕਾਲ।
ਕੋਈ ਨਾ ਜੀ, ਆਹੀ ਲੈਣੀ ਆ
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਆ ਦੇਖ, ਆ ਦੇਖੋ, ਇੱਥੇ ਬੈਠੀ ਆ।
ਹੋਰ
ਫੇਰ ਹੁਣ ਆ ਕੇ ਤੂੰ ਕਹਿੰਦਾ, ਮੈਂ ਕਹਿੰਦਾ ਬਾਬਾ ਉੱਥੇ ਪੁੱਤ ਦੋ ਲਈ ਕੋਠੇ ਤੇ ਲੱਗ ਕੇ ਬੈਠ ਸਭ ਦਿਖਾ ਕਿੱਥੇ ਕਿੱਥੇ ਤੂੰ
ਮੈਂ ਤਾਂ ਸ਼ਬਦ ਗਾਉਂਗਾ।
ਸ਼ਬਦ ਗਾਉਂਗਾ।
ਹੁਣ ਕੋ ਹੁਣ
ਅਰੇ ਜਾਂਦੇ ਸਾਡੇ ਕੋਲ ਜਾਂਦੇ ਨਹੀਂ ਚੱਲ ਕੇ।
ਆ ਕਿਹੜੇ ਦਾ ਨਹੀਂ
ਹੋਰ ਲੋਕੇ ਬੈਠੇ
ਹੁਣ ਤਾਂ ਠੀਕ ਆ।
ਹਾਂ, ਹੁਣ ਤਾਂ ਠੀਕ ਆ।
ਆ ਤਾਂ ਚੜ ਗਈ ਛਿੱਕ।
ਲੈ।
ਦਾਗ ਪਾਉਣਾ ਨੇ
ਬੜੇ ਨਹੀਂ ਕਰ
ਇਹ ਤਾਂ ਹੈਗੀ ਆ ਜੇ
ਮੈਂ
ਮਾੜੀ ਮੋਟੀ ਤਾਂ ਹੈ।
ਹੋਰ ਹੈਗੀਆਂ ਵਿੱਚ
ਹੈਗੇ ਕਿਹੜਾ ਦੇ ਨਹੀਂ
ਢਿੱਡ ਤੇ ਨਹੀਂ ਮੈਂ ਤਾਂ
ਨਾ, ਹੁਣ ਤਾਂ ਬਿੰਦੀ ਆ ਗਿਆ, ਠੀਕ ਆ ਹੁਣ।
ਹੁਣ ਤਾਂ ਠੀਕ ਆ, ਇਹ ਤਾਂ ਬਹੁਤ ਠੀਕ ਰਹਿ ਗਿਆ।
ਮੈਂ ਤਾਂ ਵਿੱਚੇ ਆ ਦੇ ਆ
ਜਸਨੀਤ ਦਾ ਤਾਂ ਬਾਹਲਾ ਜ਼ਿਆਦਾ ਬੁਰਾ ਹਾਲ ਸੀ।
ਅਰੇ ਪੁੱਤ, ਤੂੰ ਤਾਂ ਕਹਿੰਦਾ ਮੈਂ
ਹੂੰ
ਆਏ ਪਿੱਤ ਜੀ ਵੀ ਆ ਐ ਤਾਂ ਜੇ ਮਾੜੀ ਮੋਟੀ ਕਚਰੀ ਜੀ, ਪਤਾ ਨਹੀਂ ਪਿੱਤ ਜੀ ਕਾਹਤੋਂ ਦਿੰਦੀ ਆ।
ਕਰ ਦੂੰਗਾ। ਨਿਕਲ ਗਿਆ ਅੰਦਰ ਹੌਲੀ ਹੌਲੀ ਜੀ।
ਇੱਥੇ ਨੀਚੇ ਵੀ ਹੋ ਰਹੀ ਆ
ਹੂੰ, ਹੌਲੀ ਹੌਲੀ ਠੀਕ ਹੋਊਗਾ।
ਹਾਏ ਹਾਏ,
ਪੈਰ।
ਆ ਇੱਕ
ਚੱਲ ਆਹੀ ਸੂਟ ਤਾਂ ਦੇ।
ਹੂੰ,
ਨਵੀਂ ਵੀ ਨਵੀਂ ਤਾਂ ਨਹੀਂ ਹੋਈ ਹੋਰ ਕੋਈ।
ਉਹ ਤਾਂ ਹੁੰਦੀ ਆ ਹਰਪ੍ਰੀਤ।
ਇਹ
ਹੂੰ,
ਤੇ
ਰਾਤ ਕਰਦੀ ਤੀ।
ਖੇਡਾਂਗੇ।
ਬਾਂਦਰੀ ਪੈ ਜਾ।
ਆ ਫੜਾ ਦੇ ਮੈਨੂੰ।
ਹੁਣ ਲਾਵਾਂਗੇ ਤੇਰੇ।
ਇਹਦੇ ਵਿੱਚ ਹੈਗੇ ਨੇ ਟੋਟਲ
ਲੈ ਲੈ ਪੁੱਤ।
ਕੋਈ ਨਾ ਭੂਆ।
ਆ ਕੰਬਲ ਲੈ ਲਓ, ਬਹਿ ਜਾਓ।
23 ਜਿਹੜੀਆਂ
ਸਾਂਭ ਰੱਖਿਆ 500 ਦਾ।
ਇਹ ਇੱਕ ਨੋਟ ਦੇ ਦੋ।
ਇਹ ਤਾਂ ਹੋਆ ਪੰਜ ਦਾ ਠੋਲੂ ਆ।
ਇਹ ਨੋਟ ਜੀ 500 ਦਾ ਪੁਰਾਣਾ ਬੰਦ ਸੀਗਾ, ਇਸ ਲਈ
ਐਡਾ ਤਾਂ ਹੁਣ ਇਹਦੀ ਛਾਂਪ ਬਣਾ ਕੇ ਪਾ ਲੈ।
ਹਾਂ, ਬਥੇਰੇ ਉਹ ਕਰ ਲਾਂਗੇ।
ਹਨਾ।
ਹਾਂ, ਇੱਥੇ ਲਿਖਿਆ ਹੋਇਆ ਹੁੰਦਾ, ਦੇਖ ਨਹੀਂ ਰਿਹਾ।
ਮੈंने ਕਿੱਥੇ
ਸੰਨ ਹੋਣਾ, ਲੈ ਮੈਂ ਦੇਖਾਂ।
ਸੰਨ ਵੀ ਹੁੰਦਾ, ਉਹ ਵੀ ਲਿਖਿਆ ਹੋਇਆ ਹੁੰਦਾ ਵੀ ਇੰਨਾ।
ਆ ਡੈਡੀ ਨੂੰ ਖਾ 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 ਕੇ ਰੱਖ ਦੇਖਾ।
ਆ ਦੇਖ ਕਿੰਨੇ ਚਿਰ ਦਾ ਸਾਂਭਿਆ ਹੋਇਆ 500 ਦਾ।
ਇਹ 500 ਵਾਲਾ ਜੀ,
1999 ਦਾ।
ਕਿਹੜਾ? ਹਾਂ, ਪਹਿਲਾ
ਇਹ ਆਪਣੇ ਪਹਿਲਾਂ 500 ਬੰਦ ਹੋਏ ਜੀ।
ਇਹ 2016 ਦਾ ਸਾਹਮਣੇ ਹੋਇਆ।
ਦੇਖਾ ਜਾਵੇ ਉਹ। ਹਾਂ, ਵੱਡਾ ਚੌੜਾ ਚੌੜਾ ਤੀ ਦੇਖਾਂ
ਰੁਪਏ
ਨਾਨੂੰ ਨੂੰ ਕਿਹਾ ਪੁੱਤ, ਨਾਨੂੰ ਨੂੰ
ਲੱਭੀ।
ਅਬ ਲਾਂਚ ਹੁਆ।
ਇਹ ਟੋਪੀ ਜੀ ਵਾਲਾ ਜਵਾਹਰ ਲਾਲ ਨਹਿਰੂ ਆ।
ਪਾੜ ਨਾ ਦੇ ਪੁੱਤ ਨੂੰ।
ਹੈ।
ਹੂੰ ਹੂੰ ਹੂੰ,
ਜਵਾਹਰ ਲਾਲ ਨਹਿਰੂ ਦੀ ਫੋਟੋ ਲੱਗੀ ਤੀ।
ਪਹਿਲਾਂ ਵੀ ਲੱਗੀ।
ਪਹਿਲਾਂ ਦਾ ਹਾਂ।
ਇਹ ਟੋਪੀ ਜੀ ਵਾਲਾ ਉਹੀ ਆ, ਗਾਂਧੀ ਤਾਂ ਨਹੀਂ ਹੈਗਾ ਇਹ।
ਜਸਨੀਤ ਬਣ ਗਿਆ ਕੰਮ। ਕਿਹੜਾ ਹੋਗਾ?
ਗਾਂਧੀ ਨਹੀਂ ਹੈਗਾ ਇਹ।
ਕੀ ਕਰਨਾ ਤਾਂ
ਹਾਂ, ਆ ਲਿਖਿਆ ਹੋਇਆ ਜਵਾਹਰ ਲਾਲ ਨਹਿਰੂ।
40 ਰੁਪਏ।
ਹੂੰ।
ਕੀ ਕਰਨਾ ਪੈਣਾ ਤਾਂ
ਇਹ ਪੁਰਾਣਾ 16 16 ਦਾ ਹੋਣਾ ਇਹ ਤਾਂ ਮਨ ਕਰੇ ਨਾ।
ਟਿਕੜ ਗੜੀ ਗੜੀ।
ਨੱਚੀ ਨੱਚੀ ਥੱਲੇ ਅਸੀਂ ਕਿਹੜਾ ਹੋਇਆ।
ਹੈ ਕੀ ਇਹ ਤਾਂ
16 ਦਾ ਹੋਣਾ 500 ਦਾ।
ਬਸ ਹੁਣ।
ਆ, ਇਹ ਤਾਂ ਜਦੋਂ ਜਸਨੀਜ ਹੋਈ ਤੀ।
ਹਾਂ।
ਉਦੋਂ ਬੰਦ ਹੋਏ ਤੇ। ਲੈ ਨਾਲ ਤਾਂ ਕਹਿੰਦੀ ਮੇਰਾ ਨੋਟ ਖੋ ਗਿਆ, ਮੇਰਾ ਨੋਟ ਖੋ ਗਿਆ।
ਅੱਛਾ ਆ ਗਿਆ।
ਰਾਤ ਵੀ ਲੱਗ ਰਿਹਾ ਕਰਨ ਮੇਰਾ ਨੋਟ ਖੋ ਗਿਆ ਕਹਿੰਦਾ।
ਆਹ ਤਾਂ ਹੁਣ ਕੋਈ
ਮੈਂ ਇੱਥੇ ਹੀ ਪਿਆ ਹੋਣਾ ਜਾਂ ਗੱਡੀ 'ਚ ਪਿਆ ਹੋਣਾ, ਲੈ ਫੜ।
ਆ ਲੈ ਲੈ।
ਸਾਂਭ ਕੇ ਰੱਖਣੀ ਚੀਜ਼ਾਂ ਨੇ ਤਾਂ।
ਦੇਖਾ ਉਹ ਦੂਜੇ ਕਿੱਥੇ ਗਏ, ਡਬਲੀ ਡੁਬਲੀ ਜੇ।
ਉਹ
ਉਹ ਬੇਬੇ ਕੋਲ ਇਹੋ ਜਿਹੇ ਹੁੰਦੇ ਤੇ ਨਾ, ਬੇਬੇ ਦੀ ਪੇਟੀ ਚ ਸੁੱਟੇ।
ਬੇਬੇ ਦੀ ਪੇਟੀ 'ਚ ਰੱਖਣਾ ਹੀ ਆ ਕਿਤੇ।
ਕਾ ਗਾਉਣਾ।
ਮੁੰਦਰੀ ਵੀ ਹੁੰਦੇ ਤੇ।
ਜਸਮੀਨ ਦੀ ਆ,
ਮੇਰੀ ਆ।
ਸੰਦੀਪ ਦੀ।
ਆ ਤਾਂ ਤੇਲਾ
ਆਪਣੇ ਵਿਆਹ ਨੂੰ ਫੁੱਟ
ਆ ਵੀ ਆ
ਤੇਲਾ
ਭੇਜੀ ਸੀ ਨੇ ਇਹ ਵਿਆਹ ਹੋਏ
ਹੈ।
ਤੇਲਾ ਕਹਿੰਦੇ ਹੁੰਦੇ ਤੇ।
ਤੇ।
ਆ ਤਾਂ ਡਬਲੀ ਪੈਸਾ ਪੁੱਤ।
ਉਦੋਂ ਅਸੀਂ ਭੇਜੀ ਹੁੰਦੀਆਂ ਸੀ।
ਹਾਂ ਜੀ।
ਨਾ ਵਿਆਹ ਵੇਲੇ ਦੀ ਕਾਹਨੂੰ, ਇਹ ਤਾਂ ਪਿਛਲੇ ਸਾਲ ਦੀ ਆ।
ਆ ਦੇ, ਆ ਤਾਂ ਡਬਲੀ ਪੈਸਾ ਤੇਲਾ ਆ
ਕਿਹੜੀ ਆ?
ਆ ਤਾਂ 25 ਪੈਸੇ ਨੇ।
25 ਪੈਸੇ ਨੇ।
ਹਾਂ, ਆ ਬੱਟੀ ਜੀ ਦਾ ਦੱਸ ਕੀ ਪਤਾ ਲੱਗਦਾ ਤੀ ਨਿੱਗਰ ਆ।
ਹਾਂ, ਆ ਤੇਲਾ ਕਹਿੰਦੇ ਹੁੰਦੇ ਤੇ। ਤੇਲਾ ਤਾਂਬੇ ਦੀ ਹੁੰਦੀ ਆ ਇਹ।
ਤਾਂਬੇ ਦੀ ਆ।
ਇਹਨੂੰ ਜੇ ਆ ਵਾਲੇ ਜ਼ਮਾਨੇ ਚ ਵੇਚ ਕੇ ਦੇਖਾਂਗੇ, ਫੇਰ ਦੇਖਿਓ ਬੰਦੇ ਕਿਵੇਂ ਪਾਉਣਗੇ।
ਇਹਦਾ ਸਿਉਨੇ 'ਚ ਪੈਂਦੀ ਹੁੰਦੀ ਹੈ, ਸਿਉਨਾ ਬਣਦਾ ਤਾਂ।
ਬਈ ਦੇ ਦੇ, ਬਈ ਦੇ ਦੇ, ਬਈ ਦੇ ਦੇ।
ਅੱਛਾ ਜੀ।
ਹੋਰ।
ਕੀ?
ਆ ਤਾਂ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ ਹੋਗਾ।
ਸਿਉਨੇ 'ਚ ਪੈਂਦੀ ਹੁੰਦੀ ਹੈ ਮੈਂ ਤਾਂਬਾ।
ਹਾਂ ਹਾਂ,
ਸਿਉਨੇ ਦੇ ਵਿੱਚ ਪੈਂਦਾ ਇਹ।
ਇਹ ਆ ਡਲੀਆਂ ਜੀਆਂ ਹੈ।
ਆ ਵੀ ਪੈਂਦਾ ਬੇਟਾ, ਇਹ ਤਾਂ ਬਗੈਰ ਨਹੀਂ ਬਣਦਾ
ਇਹ ਤੋਂ ਬਗੈਰ ਥੋੜਾ ਸਿਉਨਾ ਬਣਦਾ।
ਉਹ ਲੈ ਲਾ ਸਾਹਿਬ ਤੋਂ।
ਹੈਗਾ। ਆ ਤੇ
ਤਾਂ ਇਹਦਾ ਮੈਂ ਮਿਲਦੀ ਨਹੀਂ ਕਿਤੇ।
ਸੋਨੇ ਵਰਗੀਆਂ ਹੈ।
ਤਾਂਬਾ ਇਹ ਮਿਲਦਾ ਨਹੀਂ ਹੈਗਾ ਛੇਤੀ
ਇਹ ਤਾਂ ਬਹੁਤ ਕੀਮਤ ਹੈ।
ਤਾਂਬਾ।
ਡਬਲੀ ਠੋਲੂ ਉਹ ਹੁੰਦੇ ਤੇ ਬੇਬੇ ਕੋਲ ਮੁੰਦਰੀ ਜੇ,
ਇਹਦੇ ਤੇ ਕੋਈ ਅੱਖਰ ਉੱਖਰ ਤਾਂ ਹੈ ਹੀ ਨਹੀਂ ਕੁਛ।
ਮੁੰਦਰੀ ਵੀ ਤੇ ਹਾਂ,
ਪਤਾ ਨਹੀਂ ਕਿੱਧਰ ਗਏ ਹੋ, ਉਹਦੇ ਪੇਟੀ 'ਚ ਹੁੰਦੇ ਤੇ ਪਹਿਲਾਂ ਹੀ ਥੱਲੇ ਜੇ
ਮਾੜਾ ਮਾੜਾ ਜਿਹਾ ਦਿਖਦਾ।
ਪਹਿਲਾਂ ਤਾਂ ਅੱਖਰ ਬਤਾਉਂਦੇ ਹੁੰਦੇ
ਡੱਬੇ ਉਹਦੇ ਚ ਹੁੰਦੇ ਤੇ ਰੱਖਣੇ ਚ।
ਰੱਖਣੇ 'ਚ ਹੁੰਦੇ ਤੇ
ਨੱਚੀ ਤੋਂ ਨੱਚ ਕੇ ਆਪਣਾ ਕਰਦੇ ਉਹਨਾਂ
ਹਾਂ
ਉਹ ਤਾਂ ਉਦੋਂ ਬੇਬੇ ਨੂੰ ਕਿਹੜਾ ਸਾਫ਼ ਜੀ ਕਰੀ ਤੀ, ਉਦੋਂ ਬੇਬੇ ਕਹਿੰਦੀ ਮੈਂ ਨੀ ਗੰਦ ਸਿਰ ਤੇ, ਅਸੀਂ
ਹੁਣ ਪਤਾ ਨਹੀਂ
ਆ ਦੇਖੀ ਇਹਦੀ ਕਿਹੜੀ ਵੀਡੀਓ ਦੇਖੀ ਇਹਦੀ ਕਿਹੜੀ
ਖੇਡਦੇ ਫਿਰੀ ਜਾਂਦੇ ਤੇ ਮੈਨੂੰ ਲੱਗਦਾ ਬਾਸ਼ਲਾਂ ਜੀਆਂ ਬਣਾ ਬਣਾ ਡਾਤੇ ਅਸੀਂ ਨੇ,
ਹਾਂ,
ਹੁੰਦੇ ਤੇ।
ਅਸੀਂ ਨੀ ਇਹ ਡਾਏ ਨੇ ਉਹ।
ਇਹਨਾਂ ਨਹੀਂ ਡਾਏ ਨੇ ਫਿਰ ਉਹ।
ਹਾਂ, ਬਾਹਰ ਵਿੱਚ ਇੱਕ ਦੋ ਥੱਲੇ ਸਿੱਟੇ ਪਏ ਹੁੰਦੇ ਤੇ ਪਹਿਲਾਂ ਹੇਠਾਂ ਦੇ।
ਉਹ ਤਾਂ ਇਹਨਾਂ ਨੇ ਖੋਦ ਇੰਨੇ ਦੀ ਉਹਦੇ ਲਈ ਉਹਨੂੰ ਪਾਏ ਹੋਏ ਸੀ ਤਾਰ ਦੇ ਵਿੱਚ।
ਆ ਦੇਖੀ, ਆ ਦੇਖੀ, ਆ ਦੇਖੀ, ਦੇਖੀ ਯਾਰ।
ਉਹ ਜਸਨੀਤ ਕਿੱਧਰ ਗਈ?
ਉਹਨੇ ਕੱਢ ਕੇ ਇਹਨਾਂ ਨੇ ਸਿੱਟਤੇ ਬਾਹਰੇ ਵੀ ਇਹ
ਬਾਰੇ ਲੱਗ ਗਏ ਨਾ ਭੱਜ ਗਏ ਸਾਡੇ।
ਆਹ ਵੇਖੋ ਕੰਮ ਕਰ
ਕਿਹੜਾ ਕੋਈ ਕੰਮ ਦੇ ਨੇ।
ਅੱਛਾ, ਹੋਰ ਅਸੀਂ ਛੋਟੇ ਛੋਟੇ ਹੁੰਦੇ ਤੇ ਬਸ ਕੇਰਾ ਉਹਨੇ ਕੱਢੇ ਕਹਿੰਦੀ।
ਕੰਮ ਫਿਰ ਇਹ ਤਾਂ ਇਹਨਾਂ ਨੇ ਖੰਡਿਆ ਤੇ
ਹਾਂ, ਕਹਿੰਦੀ ਉਹ ਤਾਰ ਜੀ ਦੇ ਵਿੱਚ ਪਾਏ ਹੋਏ ਤੇ ਅਸੀਂ ਨੇ ਸਾਰੇ ਲੈ ਲਏ, ਬਸ ਅਸੀਂ ਨੇ ਖੇਡਦੇ ਖੇਡਦੇ ਸਾਰੇ ਚੱਕ ਤੇ ਉਹਦੇ।
ਦੋ ਚਾਰ ਤਾਂ ਮੰਤਰੇ ਹੋਣ ਬੇਬੇ ਦੀ ਪੇਟੀ 'ਚ ਜੇ ਥੱਲੇ ਪਏ
ਨਾ ਹੈ ਨਹੀਂ।
ਹੁਣ ਤਾਂ ਸਾਰੀ ਸਾਫ਼, ਕਿੰਨੀ ਵਾਰ ਤਾਂ ਮੈंने ਸਾਫ਼ ਕਰੀ ਆ,
ਹੈ ਨਹੀਂ। ਕਰ ਲਈ ਸਾਫ਼।
ਹੋਰ।
ਕਿੰਨੀ ਵਾਰ ਤਾਂ ਸਾਫ਼ ਕਰੀ ਤੀ ਉਦੋਂ।
ਅੱਛਾ।
ਨਹੀਂ ਉਹ ਹੋਣਾ
ਕੁਛ ਰਹੀ ਨਹੀਂ ਤੀ, ਉਹਨੇ ਤਾਂ ਦੇਤਾ ਤੀ ਜਿਹੜਾ ਕੁਛ ਕਦੀ ਦਾਨ ਕਰਤਾ ਤੀ ਸਾਰਾ ਕੁਛ ਉਹਨੇ ਤਾਂ ਆਪਦਾ। ਮੰਗੇ ਦਾ ਮਾਂਜਾ ਦੇਤਾ ਜੀ ਆਪਾਂ ਨੇ। ਕੱਟ ਕੇ ਸਾਰੀ ਡਾਏ ਨਾ ਦਿਓ ਕਿਤੇ।
ਡਰ ਰਹੀ ਹੈ ਜੀ।
ਉਹ ਵੀ ਡਰਦਾ ਚੱਕਣ ਵਾਲਾ ਵੀ ਗਾਹਾ।
ਅਰੇ ਦੰਦੀ ਵੱਢਦੀ ਆ, ਦੇਖੀ ਲੈ।
ਦੰਦੀ ਵੱਢ ਰੱਖੀ ਹੈ।
ਉਹਦੀ ਵਰਦੀ ਵਾਲਾ ਦੇਖੋ।
ਮਰਨਾ ਜਾਵੇ ਤਾਂ ਮਰਨਾ ਜਾਵੇ ਮਾਂ ਕਿਤੇ।
ਜਾਣ ਕੇ ਕਰਦੀ ਆ ਉਹ ਵੱਡੇ ਵੱਡੇ ਲਾ ਦੇ ਮਾੜਾ।
ਚਾਂਬਲੀ ਹੋਈ ਆ। ਆ ਵੱਡਾ ਖੋਲਾ।
ਨਾ ਮੁਝੇ ਮੈਂ ਹਾਂ ਉਹ ਆਪੇ ਕੱਢ ਲੈਣਗੇ।
ਵੱਡੇ ਜੀ ਤੇ ਉੱਡੀ ਜੂਗੀ ਜੀ।
ਉੱਤੇ ਕਰ ਲੋ।
ਨਾ ਉਹ ਨਾ ਕਰ ਲਈ।
ਸਾਈਡ ਤੇ ਨਹੀਂ ਲਾਉਂਗੇ।
ਸਾਈਡ ਤੇ ਨਿਕਲ ਵੀ ਵਗ ਜੂਗੀ।
ਪੂਛ ਤੇ ਮੰਮੀ।
ਮਾਂ ਮਰਨਾ ਜਾਵੇ ਕਿਤੇ ਦੱਬ ਕੇ
ਪੂੰਛ ਹੀ ਮਾਰ ਲੋ।
ਪੂਛ ਫੜ।
ਲੜਦੀ ਦੀ ਮੈਂ ਲੱਤੀ ਨਿਕਲ ਗਈ ਤੇਰੀ।
ਤਾਏ ਨੂੰ ਫੜਾ ਦੋ, ਤਾਏ ਨੂੰ ਫੜਨੀ ਆਉਂਦੀ ਆ।
ਮੈਂ ਬਣਾ ਕੇ ਲਿਆਉਂ।
ਉਹ ਜੇ ਲੈ ਲੂਗਾ ਮੁੰਡਾ ਨਾ ਫ੍ਰੀ ਚ ਨਾ ਦੇ ਦਾਂਗੇ ਉਹਨੂੰ।
ਨਹੀਂ ਕਰਦਾ।
ਫਰੀ ਤਾਂ ਰੱਖ ਲੂਗਾ ਜੀ।
ਭੱਜ ਕੇ ਵੜੂਗਾ ਫਰੀ ਨੂੰ ਤਾਂ।
ਐਂ ਕਹਿੰਦਾ ਵੀ ਠੰਡ ਠੰਡ ਕਰਕੇ ਕਰਿਆ ਕਰਾਂਗੇ।
ਮੂੰਹ ਸੇ ਤੋੜ ਦਿੰਦਾ ਆਪਦੀ ਮੂੰਹ ਸੇ ਤੋੜ।
ਐ ਨਹੀਂ ਕਹਿੰਦੇ ਕਿ ਵੀ ਦੂਜੇ ਹੋ ਗਈਆਂ ਕੱਲ ਵੀ ਬਿਮਾਰੀ ਲੱਗ
ਅੱਛਾ।
ਬਹਿ ਜਾਂਦੇ, ਬਹਿ ਜਾਂਦੇ।
ਨਾਲ।
ਹੱਥ ਨਹੀਂ ਪਹੁੰਚ ਰਿਹਾ ਉਰੇ ਤੱਕ ਮੇਰਾ।
ਨਾ ਬਹਿ ਜਾਂਦੇ ਨੇ।
ਦੇਖੋ ਜੀ, ਜਿਹੜੀਆਂ ਆਪਣੀਆਂ ਜੀ ਚਾਰ ਚਿੜੀਆਂ ਸੀਆਂ, ਜਿਹੜੀਆਂ ਆਪਣੀਆਂ ਚਾਰ ਚਿੜੀਆਂ ਸੀ, ਉਹਨਾਂ ਵਿੱਚੋਂ ਤਿੰਨ ਮਰ ਗਏ ਤੇ ਇੱਕ ਰਹਿ ਗਈ। ਸਾਨੂੰ ਸੋਚਿਆ
ਮੰਮੀ ਦੰਦੀ ਵੱਢ ਲੂ ਐਵੇਂ ਤਾਂ।
ਦੰਦੀ ਵੱਢਦੀ ਏ ਤੇ।
ਮਾਮੂ ਕੰਮ ਕਰੋ ਵੀ। ਸਾਨੇ ਸੋਚਿਆ ਕਿ ਵੀ ਹੁਣ ਇਹ ਨਾ ਮਰ ਜੇ, ਚਲ ਇਹਨਾਂ ਨੂੰ ਦੇ ਹੀ ਦਿੰਦੇ ਆ। ਤਾਂ ਕਰਕੇ ਇਹਦੇ ਨਾਲ ਅਸੀਂ ਹੁਣ ਗੇਮ ਖੇਡ ਰਹੇ ਹਾਂ। ਇੱਕ ਤਾਂ ਟਰਬੋਕਲਾ ਜਿਹੜਾ ਫੜ ਰਿਹਾ ਵੀ ਤੇ ਉਹ ਇੱਕ ਉਹਦੇ ਉਹ ਚਿੜੀ ਵੀ ਡਰ ਰਹੀ ਹੈ। ਬਹੁਤ ਡਰ ਰਹੀ ਹੈ ਜੀ ਚਿੜੀ। ਉਹ ਫੜੀ ਗਈ ਓਏ, ਫੜੀ ਗਈ। ਫਿਰ ਛੱਡ ਦੇ, ਉਹ ਆਪੇ ਲਾ ਲੈਣਗੇ।
ਹੱਥ ਨਹੀਂ ਆਂਦਾ ਤੇਰੇ ਇੱਕ, ਹੱਥ ਨਹੀਂ ਆਂਦਾ।
ਆਈ ਕਰਦੇ ਹੁੰਦੇ ਨੇ ਇੱਥੋਂ।
ਆ ਇੱਥੋਂ ਦੀ ਵੱਡੇ ਹੀ ਖੋਲ ਲਾ ਜੋ ਨੇ।
ਖੋਲ ਲੈ ਦੇ।
ਬਸ ਫੜੀ ਗਈ।
ਦੰਦੀ ਵੱਢ ਲੈਂਦੀ ਆ ਉਧਰੋਂ ਉਹਦੇ ਹੱਥ ਤੇ।
ਬੂਬੇ।
ਹੁਣ ਢੱਕਣ ਰੱਖ ਲਓ ਹੁਣ।
ਉੱਥੇ ਧਰਨੀ ਕਿਤੇ ਨਿਕਲ ਕੇ ਉੜ ਗਈ।
ਸ਼ੁਕਰਾ ਬਾਬਾ ਸ਼ੁਕਰਾ।
ਦੰਦੀਆਂ ਬਹੁਤ ਵੜਦੀ ਆ।
ਰਾਵੜ ਪਾ ਦੇ ਇਹਦੇ ਉੱਤੇ ਨੂੰ, ਰਾਵੜ ਪਾ ਦੇ।
ਰਾਵੜ ਰਾਵੜ ਨਾਲ
ਜਾਂ ਵੱਡੀ ਰਾਵੜ।
ਉਹਦੇ ਨਾਲ ਨਹੀਂ।
ਦੇਖ ਲਿਆ, ਫੜ ਲਈ, ਫੜ ਲਈ।
ਬੁਲਾ ਲਿਆਓ।
ਆ ਗਈ, ਆ ਗਈ ਕਾਬੂ ਚ।
ਠੀਕ ਐ ਨਾ ਐ ਲੱਗਦਾ ਨਾ ਕਿ ਮਰ ਨਾ ਜਾਵੇ ਕਿਤੇ।
ਹੋਰ ਹੋਰ।
ਦਿਖਾਈ ਕਿੱਥੇ ਵੱਡੀ ਆ।
ਡੈਡੀ ਦਾ ਕਹਿਣਾ ਇਹਨਾਂ ਦਾ ਮਾਜਨਾ ਹੀ ਥੋੜਾ ਹੁੰਦਾ।
ਤੇਰੇ ਮਰ ਜੇ ਮਾਂ ਦੱਬ ਕੇ।
ਹੋਰ।
ਆ ਦੇਖੋ ਜੀ, ਇੱਥੋਂ ਦਸਤਾਨਾ ਫਾੜਤਾ।
ਐ ਤਾਂ ਉਹ ਮਰੀ ਜਾਂਦੀ ਆ।
ਉਹ ਮੈਨੂੰ ਨੀ, ਮਾਮੂ ਨੇ ਕਿਹਾ ਮੈਨੂੰ।
ਹਾਂ, ਤੇ ਦੰਦੀ ਮਾਰ ਕੇ ਪਾੜਿਆ ਸਾਰੇ।
ਪਈ ਰਹੀ।
ਰੱਸੀ ਦੇ ਨਾਲ ਕੱਸਦਾ, ਰੱਸੀ ਦੇ ਨਾਲ ਨਾਲ ਵੀ ਕੱਸਦਾ।
ਟੋਪੀ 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 ਉੱਤੇ।
ਸਾਰਾ ਦਿਨ ਕੌਡੀ ਹੋਈ ਜਾਂਦੀ ਆ।
ਨਾ ਇਸਲਾ ਤਾਂ ਦੇਖ ਸਾਡਾ।
ਕਾਪੀਆਂ ਚੱਕ ਲੀਆਂ?
ਕੀ?
ਕਾਪੀਆਂ।
ਚੱਕ ਲਿਆ।
ਹੋਰ ਨਾ।
ਠੀਕ ਆ।
ਜੇ ਰਹਿ ਗਈਆਂ ਫਿਰ ਵੀ ਮੈਂ ਟਿਊਜ਼ਡੇ ਲੈ ਆਊਗਾ।
ਟਿਊਜ਼ਡੇ
ਆਪਦੇ ਉਹ ਲੈ ਗਿਆ ਓਏ।
ਗੇਮ ਚੱਕ ਲਈ ਆਪਦੀ ਓਏ।
ਹੋਰ ਲੈ ਗਿਆ।
ਇੱਥੇ ਰੱਖਾਂਗੇ।
ਕਿਹੜਾ ਖੇਡਦੇ ਨੇ, ਇੰਨਾ ਸਮਾਨ ਤਾਂ ਪਿਆ ਰਹਿੰਦਾ।
ਮੈਂ ਫੜ ਕੇ ਬੈਠਾ ਰਹੀ। ਇਹਦਾ ਕੋਈ
ਆ ਇੱਥੋਂ ਦਾ ਡੇਗਦੇ ਗਾ, ਖੋਲਦੇ ਗਾ, ਇੱਥੋਂ ਫੜ ਲੈ ਪਾਏ।
ਥੋੜਾ ਮਾੜਾ ਜਿਹਾ ਚਾਰ ਕੜੀਆਂ ਪਾਈਆਂ ਨੇ ਤਾਂ ਬਹਾਨਾ, ਮਾੜੀ ਜਿਹੀ ਠੰਡ ਹੋਈ ਤਾਂ ਬਹਾਨਾ। ਵੀਡੀਓ ਦਾ ਜਦੋਂ ਪਈ ਹੁੰਦੀ ਆ ਫੇਰ ਆਲਸ ਉਤਰ ਜਾਂਦੀ ਆ ਇਹਨਾਂ ਨੂੰ।
ਲੈ
ਲੈ ਲੈ ਲੈ ਪੁੱਤ, ਲਿਆ ਕਰਦੇ ਨੇ ਤੈਨੂੰ ਵਿਆਹ ਤੇ ਨਹੀਂ ਬੁਲਾਉਂਦੇ ਸੀ ਨਾਲੇ।
ਭੂਆ ਕਹਿ ਗਈ ਵੀ ਮੈਂ ਰਹੂੰਗੀ। ਭੂਆ ਦਾ ਗਈ ਮੁੜ ਕੇ ਬੌੜੀਏ ਨਹੀਂ ਹੈਗੀ।
ਕਾਟੇ।
ਟੂਰਾਂ ਤੇ ਇਹ ਫਿਰਦੀ ਆ।
ਇੱਕ ਜੱਫੀ ਵੀ ਨਹੀਂ ਪਾ ਕੇ ਗਿਆ ਓਏ।
ਵੈਸੇ ਵੀ ਤੈਨੂੰ ਤਾਂ ਵੱਡੀ
ਇੱਕ ਜੱਫੀ ਵੀ ਨਹੀਂ ਪਾਈ ਓਏ ਮੋਤੂ।
ਉਧਰ ਰਿੰਗੇ ਮਰਿਆ ਦੀ ਮੰਗਲਵਾਰ ਵਾਲੇ ਦਿਨ ਮਾਮੂ ਨੂੰ ਬੁਲਾ, ਮਾਮੂ ਨੂੰ ਬੁਲਾ, ਮੈਂ ਨੀ ਬੋਲਦੀ, ਮੈਂ ਕਿਹਦੇ ਨਾਲ ਖੇਡੂੰਗੀ।
ਮੈਂ ਖੇਡਦਾ ਹੀ ਨਹੀਂ ਹੈਗਾ ਕੋਈ। ਕਿਆ ਬੱਟ ਖੇਡਦਾ ਹੈ। ਮੇਰੇ ਨਾਲ ਉਹ ਵਾਲੇ ਪੈਸੇ ਦੇ ਦੇ।
ਚੱਲ ਜਾਣੀ ਤੇ ਜੂੜਾ ਖੋਲ ਕੇ ਤਾਂ ਨੀ ਜਾਣਾ।
ਸੱਚ ਜੱਸੀ ਨੂੰ ਪੈਸੇ ਦੇਣੇ ਤੇ ਹਨਾ।
ਹਾਂ।
ਲੈ ਬਾਬੇ।
Bye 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 bye.
ਚੰਗਾ ਤੁਹਾਨੂੰ ਨਾ ਦੇ ਕੇ ਜਾਵਾਂਗੇ।
ਚਿੜੀ ਹੋਰ ਕਿਤੇ ਨਾਲੇ ਵਗ ਜੇ।
ਉਹ ਚੱਕ ਲਓ ਤੇ ਫਿਰ ਅੱਛਾ ਇੱਥੇ ਰਹੂਗਾ।
Bye bye bye.
ਭਾਈ ਦੇਖ ਕੇ ਫਿਰ ਕਹਿੰਦਾ ਪਿੰਜਰਾ ਵੀ ਦੇ ਦਿਓ।
ਹੋਰ ਫਿਰ ਉਹ ਸਸਤੇ 'ਚ ਕੱਟ ਲੈਂਦੇ ਨੇ।
ਆ ਪਾਣੀ ਆ ਮਿੱਟੀ ਦਾ ਪਾ ਦੋ ਟਾਲੀਆਂ ਕਿਤੇ।
ਇਹ ਮੀਂਹ ਨਾਲ ਸਾਰੀ ਮਿੱਟੀ ਫੇਰ ਬਾਹਰ ਵਗ ਜਾਂਦੀ ਹੈ ਤੇ ਸਾਰਾ ਉੱਚਾ ਹੋ ਗਿਆ। ਮਿੱਟੀ ਤਾਂ ਉਰੇ ਬਥੇਰੀ ਪਾਉਣੀ।
ਉੱਬੇ ਲੈ ਕੇ ਜਾਵਾਂਗੀ ਚਿੜੀ ਨੂੰ।
ਹੋਰ ਉੱਬਿਆ ਲੈ ਕੇ ਜਾਵਾਂਗੇ।
ਮੈਨੂੰ ਲੱਗੇ ਵੇਚਾਂਗੇ।
ਫੋਨ ਫੋਨ ਚੱਕ ਲੈ ਬਾਈ ਆਪਦਾ।
ਚੱਕ ਲਈ ਚਾਕਲੇਟ।
ਮੈਨੂੰ ਐ ਲੱਗੀ ਜਾਣਾ ਵੀ ਮੈਂ ਕੁਛ ਭੁੱਲ ਗਏ ਹੋਵਾਂ।
ਮੈਨੂੰ ਵੀ ਲੱਗ ਰਿਹਾ ਲਿਪ ਬੰਬ ਵੀ।
ਚਲ।
ਬਾਏ।
ਲਾਡੀ।
ਲੱਡੂ।
ਚਾਰ ਡੱਬੀ ਟਰੈਕਟਰ ਲੱਡੀ। ਲੱਡੂ।
ਲੱਡੂ ਚੱਲ ਰਿਹਾ ਸੀ ਲੱਡੂ।
ਚਲੋ ਜੀ।
ਲੱਡੂ ਜਾ ਰਿਹਾ ਸੀ ਲੱਡੂ ਮੋਟਾ।
ਚੱਲ ਪਈਆਂ ਸੰਗਤਾਂ।
ਮੋਟਾ ਮੋਟਾ ਲੱਡੂ ਜਾ ਰਿਹਾ ਸੀ। ਲੱਡੀ ਵੀਰਾ ਲਾਡੀ ਵੀਰਾ ਲਾਡੀ ਵੀਰਾ। ਲਿਪ ਬਾਬਾ ਵੀ ਚੱਕ ਲਈ ਮੈंने ਤਾਂ ਆਪਦੀ ਹਨਾ, ਚਾਕਲੇਟ ਵੀ ਚੱਕ ਲਈ, ਹੋਰ ਹਾਂ ਉਹ ਵੀ ਚੱਕ ਲਏ।
ਬਿਨਾਂ ਲਏ ਨਹੀਂ ਇਹ ਕੁਛ ਵੀ ਆਉਂਦੇ ਹੈਗੇ।
ਤੈਨੂੰ ਤਾਂ ਚਾਹੀ ਚੱਕੀ ਜਾਣੇ ਮੈਂ ਤਾਂ ਬਸ। ਆਹੋ, ਮੈंने ਤਾਂ ਕਰ ਲਿਆ।
ਐ ਕਰੋ ਹੁਣ ਵੱਜ ਕੇ 3।
ਹਾਂਜੀ। ਜਾ ਖੜ ਜਾ ਖੜ ਜਾ ਖੜ ਜਾ ਵਿੱਕੀ, ਉਹਦੇ ਟੇਢੀ ਕਰ ਲਈ ਹੁਣ ਇਹਨੇ ਫੇਰ ਫੇਰ। ਖੜ ਜਾ ਹੁਣ ਤੂੰ ਰੋਕ ਲਾ ਮਾੜੀ ਜੀ। ਅਗਲਾ ਜਿਵੇਂ ਮਰਜ਼ੀ ਚੱਲੀ ਜਾਵੇ ਆਪ। ਖੜ ਜਾ, ਉਹਨੂੰ ਵੀ ਕੱਢ ਦੇਣ ਦੇ, ਕੱਢ ਲੈਣ ਦੇ ਪਹਿਲਾਂ ਇਹਨਾਂ ਨੂੰ। ਜਿਹੜੀ ਕਾਹਲੀ ਆ ਅੱਜ ਬਾਹਲੀ ਜ਼ਿਆਦਾ ਟ੍ਰੈਫਿਕ ਹੋ ਰਹੀ ਆ, ਉੱਥੇ ਜਾ ਰਹੇ ਨੇ ਧਰਨੇ ਤੇ ਹਨਾ।
ਕੱਲ ਨੂੰ ਫਿਰ ਵੱਡਾ।
ਤੂੰ ਆਪ ਲੰਘੇ ਜਾਂ ਕਹਾਂ ਲੰਘਾਈ ਜਾਂਦਾ ਹੱਥ ਮਾਰ ਮਾਰ ਕੇ, ਤੂੰ ਆਪ ਲੰਘੇ ਦੱਸ ਕਦੇ।
ਬੂਆ ਦੇਖੀ ਜਵਾਕ ਜਿਹਾ ਸਾਈਕਲ ਲਈ ਜਾ ਰਿਹਾ।
ਆਈਆਂ ਹੁਣ ਤਾਂ ਭੀੜੇ ਭੀੜ ਆ।
ਲੈ।
ਕੁਛ ਹੁਣ ਬੰਦਾ ਇੱਕ ਹੁੰਦਾ, ਐਡੀ ਗੱਡੀ ਹੁੰਦੀ ਆ। ਆਹ ਸਾਰੀਆਂ ਗੱਡੀਆਂ ਚ ਇੱਕ ਇੱਕ ਨੇ ਜ਼ਿਆਦਾਤਰ ਤਾਂ।
ਉਹ ਗੱਡੀ ਤੋਂ ਦੇਖੋ ਕਾਲੀ ਜੀ।
ਹੋਰ।
ਲੋਕ ਉਹੀ ਬੋਲੇ ਹੋ ਰਹੇ ਨੇ, ਇੱਧਰ ਨੂੰ ਮੋੜ ਰਿਹਾ ਕਿੱਧਰ ਨੂੰ ਮੋੜ ਰਿਹਾ, ਕੋਈ ਦੱਸਦਾ।
ਹਿਸਾਬ ਨਾਲ ਨਹੀਂ ਚੱਲਦੇ ਸਿਸਟਮ।
ਆ ਦੇਖੋ, ਆ ਦੋ ਬੰਦੇ ਨੇ।
ਕਿਤੇ ਗੁਰੂ ਘਰ ਚ ਦੇਖ ਲਓ।
ਫੇਰ ਵੀ ਹਾਲੇ ਤੀਵੀਆਂ ਕਹੀ ਜਾਂਦੇ ਨੇ ਇੱਕ ਬੱਚੇ ਦਾ ਕੀ ਆ, ਦੋ ਤਾਂ ਜ਼ਰੂਰੀ ਨੇ। ਸੜਕਾਂ ਤੇ ਤਾਂ ਪਹਿਲੀ ਨਹੀਂ ਪੈਰ ਧਰਨ ਨੂੰ ਜਗ੍ਹਾ ਹੈਗੀ।
ਤੂੰ ਦੇਖ ਲੈ ਕਿਸੇ ਗੁਰੂ ਘਰ ਚ, ਹਰਮੰਦਰ ਸਾਹਿਬ ਵਗ ਜਾ, ਪਟਿਆਲੇ ਵਗ ਜਾ, ਬਹੁਤ ਜ਼ਿਆਦੇ ਸੰਗਤ ਹੁੰਦੀ ਆ।
ਹੋਰ ਹੋਰ।
ਹਨਾ, ਕੋਈ ਆਪਾਂ ਇਤਿਹਾਸਕ ਗੁਰੂ ਘਰਾਂ ਚ ਵਗ ਜਾਈਏ ਤੇ ਸ਼ਹਿਰਾਂ ਚ ਵਗ ਜੋ, ਪਟਿਆਲੇ, ਲੁਧਿਆਣੇ, ਦਿੱਲੀ, ਆਪਣੇ ਆ ਲੋਕਲ ਪਾਤੜਾਂ ਸਮਾਣਾ ਸ਼ਹਿਰ ਚ ਇੰਨੀ ਜ਼ਿਆਦੇ ਭੀੜ।
ਹੋਰ ਹੋਰ।
ਕਿੰਨੀ ਜਨਸੰਖਿਆ ਬਹੁਤ।
ਪਰ ਹਾਲੇ ਦਿਨ ਵਿੱਚ ਘੱਟ ਹੁੰਦੀ ਆ।
ਪੁੱਤ, ਕਦੇ ਕਦੇ ਦਿੜਬੇ ਵੀ ਆਈ ਹੁੰਦਾ।
ਹਾਂ, ਮੈਨੂੰ ਤਾਂ ਕਦੇ ਕਦੇ।
ਜਗ੍ਹਾ ਨਹੀਂ ਹੁੰਦੀ ਹੈਗੀ।
ਹਾਂ, ਪਰ ਦਿਨ ਵਿੱਚ ਜਦ ਵੀ ਆਪਾਂ ਗਏ ਆ, ਹਨਾ, ਮੈਨੂੰ ਜਦ ਮੈਂ ਗਈ ਆ, ਮੇਰੇ ਹਿਸਾਬ ਨਾਲ ਤਾਂ ਇੱਕ ਵਾਰੀ ਸੀ।
ਤਿਉਹਾਰਾਂ ਵੇਲੇ ਇਦੂੰ ਵੀ ਜ਼ਿਆਦੇ। ਹੁਣ ਅੱਜ ਐਂ ਲੱਗਦਾ ਜਿਵੇਂ ਕੋਈ ਤਿਉਹਾਰ ਹੋਵੇ।
ਹੋਰ ਹੋਰ, ਆ ਦੇਖ ਲੈ, ਸਾਰੀ ਸੜਕ ਭਰੀ ਜਾ ਰਹੀ ਆ, ਮੂਹਰੇ ਜਾਮ।
ਫਿਰ ਆਪਣਾ ਕੱਲ੍ਹ ਨੂੰ
ਆ ਦੇਖ ਫੇਰ ਜਾਮ।
ਉਹ ਪਿੱਛੋਂ ਬੈਨ ਸੀ ਇੱਕ।
ਉਹਦੇ ਵਿੱਚ।
ਹਾਂ, ਫਿਰ ਆਹ।
ਉਹ ਤਾਂ ਹੋ ਗਈ ਆਪਣੇ, ਹੋ ਗਈ ਆਪਣੇ। ਆ ਗਿਆ ਮੂੰਹ ਕਰਕੇ ਹੁਣ ਕਿਆ ਕਹਾਂ ਗਿਆ ਤੂੰ ਪਿੱਛੇ ਨੂੰ ਦੱਸ।
ਬਸ ਐਂ ਕਰਦੇ ਨੇ ਲੋਕ।
ਅਸੀਂ ਵੀ ਤੇਰੇ ਨਾਲ ਹੀ ਆ ਭਰਾਵਾ। ਟੈਕਸੀ ਹੈ ਇਹ, ਟੈਕਸੀ।
ਅੰਦਰ ਭੱਜ ਗਿਆ ਤੇ ਬਾਪੂ ਕੋਲ ਹੁੰਦਾ ਹੈ ਪਾਪਾ ਦਾ।
ਪਾਪਾ ਤਾਂ ਤੇਰੇ ਵੇਚਤੇ ਅਸੀਂ ਨੇ, ਤੇਰੇ ਪਾਪਾ ਤਾਂ ਵੇਚਤੇ।
ਧਰਨੇ ਤੇ ਗਏ ਹੋਏ ਨੇ ਉੱਥੇ। ਆ ਇੱਧਰ ਹੀ ਆ ਜਾਂਦੇ ਤੂੰ ਚਲ।
Happy birthday to to.
ਹੋਰ ਠੀਕ ਹੋ ਜੀ?
ਹਾਂ, ਠੀਕ ਹੈ ਭਾਈ, ਹੋਰ ਵੀ ਠੀਕ ਹੈ?
ਹਾਂ ਜੀ, ਠੀਕ ਠਾਕ।
ਡੈਡੀ ਤੇਰੇ ਮੰਮੀ?
ਸਭ ਠੀਕ ਠਾਕ।
ਇਹ ਕਹਿੰਦੇ ਸਾਹਿਬ ਦੇ ਨੱਕ ਤੇ ਕੀ ਕਹਿੰਦਾ ਹੋਇਆ?
ਇਹ ਤਾਂ ਬਿਮਾਰ ਹੋ ਗਿਆ ਸੀ।
ਹਾਂ।
ਮਾਤਾ ਨਿਕਲੇ ਹੀ ਇਹਦੇ ਜਾ ਕੇ ਉੱਥੇ।
ਨਾ ਹੁਣ ਕੋਲ ਨੱਕ ਤੇ ਕੀ ਕਹਿੰਦਾ ਹੋਇਆ?
ਉਹ ਤਾਂ ਫੁੰਸੀਆਂ ਹੀ ਨੇ।
ਹੈ?
ਫੁੰਸੀ ਜੀ ਹੋ ਰਹੀ ਆ।
ਅੱਛਾ, ਹਟੀ ਹੈ?
ਠੀਕ ਆ ਹੁਣ ਤਾਂ।
ਹੁਣ ਤਾਂ ਠੀਕ ਆ, ਸੁੱਕ ਰਹੀਆਂ ਨੇ।
ਹੈ?
ਸੁੱਕ ਗਈ ਕਹਦੇ।
ਹਾਂ, ਅੱਛਾ, ਮੱਥਾ ਟੇਕਣਾ ਦੇ ਭਾਈ।
ਟੇਕਿਆ ਤੀ ਜੀ।
ਹੈਂ?
ਟੇਕਿਆ ਤੀ, ਥੌਲੇ ਕਰਵਾਤੇ ਤੇ।
ਹਾਂ, ਚਲੋ।
ਇਹ ਤਾਂ ਸਕੂਲ 'ਚ ਹੋ ਰਿਹਾ ਤੀ।
ਹੈਂ?
ਸਕੂਲ 'ਚ ਹੋ ਰਹੀ ਤੀ ਜਵਾਕਾਂ ਨੂੰ। ਬਸ ਜਾ ਕੇ ਇਹਦੇ ਹੋ ਗਿਆ ਦੂਜੇ ਦਿਨ। ਪਹਿਲਾਂ ਇਹਨੂੰ ਬੁਖਾਰ ਜਿਹਾ ਚੜ੍ਹ ਗਿਆ ਇੱਕ ਦਿਨ ਥੋੜਾ ਜਿਹਾ।
ਅੱਛਾ।
ਫਿਰ ਦਵਾਈ ਦਵਾ ਲਿਆਂਦੀ।
ਹਾਂ।
ਰਾਤ ਨੂੰ ਸਿਰ 'ਚ ਨਿਕਲ ਆਈਆਂ।
ਅੱਛਾ।
ਸਿਰ ਭਰ ਗਿਆ ਰਾਤ ਨੂੰ।
ਲੈ ਵੇਖ ਲਾ।
ਤੜਕੀ ਪਿੰਡੇ ਤੇ ਵੀ ਹੋ ਗਈਆਂ।
ਹੈਂ?
ਸਵੇਰੇ ਫਿਰ ਸਾਰੇ ਪਿੰਡੇ ਤੇ ਹੋ ਗਈਆਂ।
ਹਾਂ।
ਫਿਰ ਥੌਲੇ ਕਰਵਾਤੇ ਤੇ ਜੀ, ਦਵਾਈ ਲਿਆਂਦੀ ਤੀ।
ਹਾਂ।
ਬਸ ਫਿਰ ਅੰਦਰ ਹੀ ਰੱਖਿਆ ਹਫ਼ਤਾ।
ਆ ਉੱਥੇ ਫਿਰ ਉਹ ਆਪਣਾ ਮੱਥਾ ਵੀ ਟੇਕਦਾ ਹੈ?
ਹਾਂ ਜੀ, ਮੱਥਾ ਟਿਕਿਆ ਤਾ ਤੀ ਕੱਲ, ਤਾਂ ਹੀ ਫਿਰ ਰੱਖ ਲਏ ਤੇ ਮੰਮੀ ਨੇ।
ਕਦ ਆਹ ਆਪਣਾ ਤੇ ਬਾਹਰ ਦੀ ਗੱਲ ਆ?
ਕੱਲ। ਨਾ, ਵੀਰਵਾਰ।
ਅੱਛਾ, ਵੀਰਵਾਰ, ਹਾਂ।
ਫਿਰ ਮੱਥਾ ਟਿਕਾ ਲੈਂਦਾ।
ਉਹ ਤਾਂ ਠੀਕ ਹੈ?
ਠੀਕ ਆ ਜੀ ਹੁਣ ਤਾਂ।
ਹੈਂ?
ਹਾਂ, ਠੀਕ ਆ।
ਚਲੋ ਭਾਈ, ਠੀਕ ਹੈ ਜੀ।
ਸੁੱਕਣ ਲੱਗ ਗਈਆਂ।
ਹੈਂ?
ਸੁੱਕਣ ਲੱਗ ਗਈਆਂ ਹੁਣ ਤਾਂ।
ਉਹ ਤੋਂ ਫਿਰ ਗੁਰਦੀਪ ਤੋਂ ਫਿਰ ਆਈ ਨਹੀਂ ਆਇਆ ਗਿਆ ਹੈ?
ਨਾ, ਉਹਦਾ ਤਾਂ ਲਾਇਸੈਂਸ ਬਣਦਾ ਤੀ।
ਉਹਦਾ ਉਹ ਲਾਇਸੈਂਸ ਬਣਾਉਣ ਗਿਆ ਤੀ ਜੀ ਆਪਦਾ।
ਹੈਂ?
ਲਾਇਸੈਂਸ ਬਣਾਉਣ ਗਿਆ ਤੀ ਉਹ ਆਪਦਾ।
ਚੰਡੀਗੜ੍ਹ?
ਨਾ, ਮਲੇਰਕੋਟਲੇ।
ਅੱਛਾ, ਆਹੋ, ਗੱਡੀ ਦਾ?
ਨਾ ਨਾ, ਹਾਂ, ਵੱਡੀ ਦਾ।
ਹਾਂ,
ਵੱਡਾ ਲਾਇਸੈਂਸ ਬਣਾਇਆ ਉਹਨੇ, ਹੈਵੀ।
ਆਹ ਕਹਿੰਦਾ ਸੀ ਵੀ ਉਹ ਪਹਿਲੇ ਤਾਂ ਇੱਧਰ ਜਾਣਾ ਪੈਂਦਾ ਸੀ ਵੀ ਬਠਿੰਡੇ ਕਰੀ।
ਹਾਂ ਜੀ। ਹਾਂ ਜੀ, ਉਹ ਹੁਣ ਇੱਥੇ ਕਰਾਉਣ ਲੱਗੇ ਮਲੇਰਕੋਟਲੇ।
ਉਹ ਇੱਥੇ ਹੀ ਬਣਦਾ ਉਹ?
ਹਾਂ ਜੀ।
ਚਲੋ ਵਧੀਆ, ਬਣ ਗਿਆ।
ਹਾਂ ਜੀ, ਬਣ ਗਿਆ।
ਚਲੋ ਵਧੀਆ ਹੈ ਇਹ ਵੀ।
ਹਾਂ।
ਇਹ ਵੀ ਐ ਕਰੇ ਬਈ, ਇਹਦੀ ਫੋਟੋ ਸਟੇਟ ਕਰਾ ਲੈ ਇੱਕ।
ਹਾਂ ਹਾਂ।
ਜਿਹੜਾ ਅਸਲੀ ਹੈ ਉਹ ਤਾਂ ਘਰੇ ਰੱਖ ਦੇ।
ਹਾਂ ਜੀ।
ਜਿਹੜਾ ਨਕਲੀ ਉਹ ਘਰੇ, ਉਹ ਆਪਦੀ ਜੇਬ 'ਚ ਰੱਖ ਲੈ।
ਹਾਂ ਹਾਂ, ਐਂ ਕਰਦੇ ਨੇ ਜੀ, ਹਾਂ। ਪਹਿਲਾਂ ਵੀ ਬਣਾਈਆਂ ਹੋਈਆਂ ਨੇ ਦੋ। ਪਹਿਲਾਂ ਇੱਕ ਛੋਟਾ ਬਣਾਇਆ ਹੋਇਆ ਸੀ।
ਹਾਂ।
ਹੁਣ ਇਹ ਵੱਡਾ ਬਣਾਇਆ।
ਹਾਂ।
ਹਾਂਜੀ, ਅਸੀਂ ਘਰੇ ਪਹੁੰਚ ਚੁੱਕੇ ਹਾਂ ਤੇ ਹੁਣ ਭਾਈ ਆਪਦਾ 4 ਵੱਜ ਗਏ ਨੇ, ਕੰਮ ਧੰਦੇ ਕਰਨੇ ਨੇ ਹਨਾ, ਤੇ ਹੁਣ ਕੰਮ ਧੰਦੇ ਕਰਦੇ ਆ, ਆਪਦੇ ਕੱਪੜੇ ਕੁਪੜੇ ਚੇਂਜ ਕਰਕੇ ਤੇ ਬਲੌਗ ਦਾ ਕਰਦੇ ਆ ਐਂਡ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।